ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਫੇਰ ਕੋਈ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਪੇਂਡੂ ਖੇਤਰ ਦੇ ਮੁੱਦੇ, ਕੋਈ ਪੰਜਾਬ ਦੇ ਮੁੱਦੇ ਜਿਹੜੇ ਕਿ ਪਿਛਲੇ ਛੱਬੀ ਸਤਾਈ ਸਾਲਾਂ ਤੋਂ ਅਸੀਂ ਚੱਕਦੇ ਆ ਰਹੇ ਹਾਂ, ਤੇ ਅੱਜ ਅਸੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਉਹ ਸਾਰੇ ਪੰਜਾਬ ਵਾਸਤੇ, ਲੋਕਾਂ ਵਾਸਤੇ, ਪਿੰਡ ਦੇ ਵਿੱਚ ਵਸਦੇ ਲੋਕਾਂ ਵਾਸਤੇ, ਤੇ ਇਸ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਹੁਣ ਮਤਲਬ ਕਿ ਇੱਕ ਨਰੇਗਾ ਸਕੀਮ ਨੂੰ ਲੈ ਕੇ ਸੈਂਟਰ ਨੇ ਕੋਈ ਨਵੀਂ ਪਾਲਿਸੀ ਲਿਆਂਦੀ ਹੈ ਤੇ ਇਹਦੇ ਤੇ ਪੰਜਾਬ ਸਰਕਾਰ ਥੋੜਾ ਜਿਹਾ ਮਤਲਬ ਵੀ ਆਪਣੀ ਜਿਹੜੀ ਟਿੱਪਣੀ ਆ ਉਹ ਕਰ ਰਹੀ ਹੈ। ਇਹਦੇ ਵਿੱਚ ਬੈਠ ਕੇ ਫੈਸਲਾ ਹੋਣਾ ਚਾਹੀਦਾ ਵੀ ਨਰੇਗਾ ਤੋਂ ਕਿਹੜੇ-ਕਿਹੜੇ ਕੰਮ ਲਏ ਜਾਣੇ ਚਾਹੀਦੇ ਆ। ਹੁਣ ਜਿਵੇਂ ਮੁੱਖ ਮੰਤਰੀ ਕਹੀ ਜਾਂਦਾ ਵੀ ਉਹਨਾਂ ਨੇ ਕਿਹਾ ਵੀ ਖਾਲੇ ਨਹੀਂ ਹੋਣੇ ਚਾਹੀਦੇ, ਤਾਂ ਨਹੀਂ ਹੋਣੇ ਚਾਹੀਦੇ ਖਾਲੇ ਸਾਫ਼। ਅਸੀਂ ਦੁਬਾਰਾ ਫੇਰ ਕਹਿੰਦੇ ਆ ਕਿ ਖਾਲੇ ਨਹੀਂ ਸਾਫ਼ ਹੋਣੇ ਚਾਹੀਦੇ, ਸੂਏ ਨਹੀਂ ਸਾਫ਼ ਹੋਣੇ ਚਾਹੀਦੇ। ਅੱਜ ਪੇਂਡੂ ਖੇਤਰ ਦੇ ਲੋਕ ਉਹ ਸਕੀਮ ਦੇ ਕੰਮ ਦੱਸਣ ਵੀ ਕਿਹੜੇ-ਕਿਹੜੇ ਉਹਦੇ ਵਿੱਚ ਕੰਮ ਹੋਣੇ ਚਾਹੀਦੇ ਆ। ਸਭ ਤੋਂ ਪਹਿਲਾਂ ਪਿੰਡ ਦੀ ਸਫਾਈ, ਜਿਹੜੀ ਨਰੇਗਾ ਨਾ, ਉਹ ਤੋਂ ਪਿੰਡ ਦੀ ਸਫਾਈ ਹੋਣੀ ਚਾਹੀਦੀ ਹੈ। ਉਹ ਤੋਂ ਦੂਜੇ ਨੰਬਰ ਤੇ ਜਿਹੜੇ ਪਿੰਡ ਦੇ ਸ਼ਮਸ਼ਾਨ ਘਾਟ ਆ ਉਹਨਾਂ ਦੀ ਸਫਾਈ ਹੋਣੀ ਚਾਹੀਦੀ ਹੈ, ਸਕੂਲ ਸਾਫ਼ ਹੋਣੇ ਚਾਹੀਦੇ ਹੈ ਤੇ ਨਰੇਗਾ ਤੋਂ ਬੂਟੇ ਲਵਾਉਣੇ ਚਾਹੀਦੇ ਆ। ਇਹ ਜਾਣੀ ਕਿ ਚਾਰ ਕੰਮ ਆ ਜਿਹੜੇ ਨਰੇਗਾ ਤੋਂ ਹੋਣੇ ਚਾਹੀਦੇ ਆ। ਜਾਣੀ ਕਿ ਨਰੇਗਾ ਨੂੰ ਕੰਮ ਵੀ ਸਾਰਿਆਂ ਨੂੰ ਮਿਲਣਾ ਚਾਹੀਦਾ, ਅਸੀਂ ਇਹ ਨਹੀਂ ਕਹਿੰਦੇ ਵੀ ਕੰਮ ਨਹੀਂ ਮਿਲਣਾ ਚਾਹੀਦਾ, ਪਰ ਉਹਦੇ ਵਿੱਚ ਫਾਰਮੈਲਟੀਆਂ ਬਹੁਤ ਪੂਰੀਆਂ ਹੋ ਰਹੀਆਂ ਸੀ। ਮੰਨ ਕੇ ਚੱਲੋ ਜਿਹੜੇ ਪੁਰਾਣੇ ਜ਼ਿਮੀਂਦਾਰ ਹੁੰਦੇ ਸੀ, ਖਾਲੇ ਕੱਚੇ ਹੁੰਦੇ ਸੀ, ਪਾਣੀ ਖੇਤਾਂ ਦੇ ਵਿੱਚ ਲਿਜਾਣ ਵਾਸਤੇ ਕਿੰਨੀ ਕਿੰਨੀ ਮਿਹਨਤ ਕਰਦੇ ਸੀ ਖਾਲਿਆਂ ਨੂੰ ਕੱਢਣ ਵਾਸਤੇ। ਹੁਣ ਖਾਲੇ ਨਹੀਂ ਕੱਢਦੇ, ਕੁਛ ਨਹੀਂ ਕਰਦੇ, ਨਰੇਗਾ ਫਾਰਮੈਲਟੀਆਂ ਪੂਰੀਆਂ ਕਰ ਛੱਡਦੀ ਹੈ। ਜਾਣੀ ਕਿ ਉਹ ਸਕੀਮਾਂ ਜਿਹੜੀਆਂ ਚੇਂਜ ਹੋਣੀਆਂ ਚਾਹੀਦੀਆਂ, ਕੰਮ ਨਹੀਂ ਬੰਦ ਹੋਣਾ ਚਾਹੀਦਾ, ਕੰਮ ਓਨਾ ਹੀ ਹੋਣਾ ਚਾਹੀਦਾ, ਹਰ ਇੱਕ ਮਜ਼ਦੂਰ ਨੂੰ ਕੰਮ ਮਿਲਣਾ ਚਾਹੀਦਾ, ਪਰ ਉਹਦੇ ਵਿੱਚ ਬਦਲਾਅ ਕਰਨ ਦੀ ਲੋੜ ਆ। ਹੁਣ ਪਿੰਡਾਂ 'ਚ ਤਾਂ ਨਰਕ ਬਣੇ ਪਏ ਆ, ਪਿੰਡਾਂ ਦੀਆਂ ਪੁਲੀਆਂ ਬੰਦ ਹੋ ਜਾਂਦੀਆਂ, ਪਾਣੀ ਸੜਕਾਂ ਵਿੱਚ ਆ ਜਾਂਦਾ ਤੇ ਇਹ ਮਾਂ ਦੇ ਪੁੱਤ ਕਿਤੇ ਸੂਏ ਤੇ ਤੁਰੇ ਫਿਰਦੇ ਆ, ਕਿਤੇ ਕਿਸੇ ਖਾਲੇ ਤੇ ਜਾ ਵੜੇ, ਕਿਸੇ ਪਹੀ ਤੇ ਜਾ ਵੜੇ, ਜਾਣੀ ਕਿ ਇੱਕ ਫਾਰਮੈਂਟਗਾ ਉਹਦੇ ਨਾਲ ਕੋਈ ਫਾਇਦਾ ਨਹੀਂ। ਹੁਣ ਪਿੰਡ ਆ ਜਿਹੜੇ ਉਹ ਸਫਾਈ ਹੋਣੀ ਚਾਹੀਦੀ ਹੈ, ਬੂਟੇ ਲੱਗਣੇ ਚਾਹੀਦੇ ਆ, ਸ਼ਮਸ਼ਾਨ ਘਾਟਾਂ ਦੀ ਸਫਾਈ ਹੋਣੀ ਚਾਹੀਦੀ ਹੈ, ਸਕੂਲਾਂ ਦੀ ਸਫਾਈ ਹੋਣੀ ਚਾਹੀਦੀ ਹੈ ਤੇ ਜਿਹੜੇ ਛੱਪੜ ਹੈ ਉਹ ਨਰੇਗਾ ਤੋਂ ਸਫਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਨਰੇਗਾ ਛੱਪੜਾਂ ਨੂੰ ਦਸ ਪੀੜ੍ਹੀਆਂ ਲੱਗੀ ਰਵੇ ਛੱਪੜ ਠੀਕ ਨਹੀਂ ਹੋਣੇ, ਉਹਨਾਂ ਦੇ ਕਰੇਨਾਂ ਨਾਲ ਸਫਾਈ ਹੋਣੀ ਚਾਹੀਦੀ ਹੈ। ਜਿਹੜੇ ਛੱਪੜ ਆ ਨਾ ਉਹ ਜੇਸੀਬੀਆਂ ਤੋਂ ਛੱਪੜ ਸਾਫ਼ ਹੋਣੇ ਚਾਹੀਦੇ ਹੈ। ਨਰੇਗਾ ਨੂੰ ਮਤਲਬ ਵੀ ਪਿੰਡ ਤੋਂ ਲੈ ਕੇ ਸ਼ਮਸ਼ਾਨ ਘਾਟਾਂ ਤੋਂ ਲੈ ਕੇ ਸਕੂਲਾਂ ਤੋਂ ਲੈ ਕੇ ਤੇ ਜਾਣੀ ਕਿ ਬੂਟੇ, ਇਹ ਚਾਰ ਕੰਮ ਬਹੁਤ ਜ਼ਰੂਰੀ ਹੈ। ਤੇ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਸੈਂਟਰ ਦੇ ਮੰਤਰੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਬਹਿ ਕੇ ਇਹਦੇ ਵਿੱਚ ਹੋਣ ਵਾਲੇ ਘਪਲੇ ਰੋਕ ਲਓ, ਇਹਦੇ ਵਿੱਚ ਹੋਣ ਵਾਲੀਆਂ ਫਾਰਮੈਲਟੀਆਂ ਰੋਕ ਲਓ। ਜਦੋਂ ਤੁਸੀਂ ਘਪਲੇ ਰੋਕ ਲਏ, ਨਰੇਗਾ ਦੇ ਉਹ ਕੰਮ ਪੂਰੇ ਕਰ ਲਏ ਜਿਹੜੇ ਮੰਨ ਕੇ ਪਿੰਡ ਹੋ ਗਿਆ, ਸ਼ਮਸ਼ਾਨ ਘਾਟ ਹੋ ਗਿਆ, ਜਿਹਦੇ ਨਾਲ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਫਾਇਦਾ ਹੋਵੇ, ਉਹ ਕੰਮ ਕਰ ਲਓ। ਇਸ ਵਾਸਤੇ ਹੁਣ ਸਿਆਸਤਾਂ ਹੋਣਗੀਆਂ, ਸੈਂਟਰ ਕਹੂਗਾ ਜੀ ਪੰਜਾਬ ਰੌਲਾ ਪਾਉਂਦਾ ਹੈ, ਪੰਜਾਬ ਵਾਲੇ ਕਹਿਣਗੇ ਮਤਲਬ ਵੀ ਸੈਂਟਰ ਧੱਕਾ ਕਰ ਰਿਹਾ। ਇਹਦੇ ਵਿੱਚ ਸਿਆਸਤ ਹੋਊਗੀ ਬਹੁਤ ਜ਼ਿਆਦਾ, ਪਰ ਸਿਆਸਤ ਨਾ ਕਰਿਓ। ਇਹਦੇ ਪਿੱਛੇ ਧਰਨੇ ਮੁਜ਼ਾਹਰੇ ਵੀ ਨਹੀਂ ਹੋਣੇ ਚਾਹੀਦੇ। ਨਰੇਗਾ ਦਾ ਕੰਮ ਹੋਣਾ ਚਾਹੀਦਾ, ਪਰ ਉਹਦੇ ਵਿੱਚ ਜਿਹੜੇ ਘਪਲੇ ਆ ਉਹ ਹੁਣ ਰੋਕਣੇ ਚਾਹੀਦੇ ਆ। ਹੁਣ ਕੀ ਹੁੰਦਾ, ਸੂਏ ਕੱਸੀਆਂ ਤੇ ਤੁਰੇ ਫਿਰਦੇ ਆ, ਕੰਮ ਵੀ ਨਹੀਂ ਪੂਰਾ ਹੁੰਦਾ, ਕੋਈ ਬੈਠੀ ਜਾਂਦਾ, ਕੋਈ ਕਰੀ ਜਾਂਦਾ। ਜਾਣੀ ਕਿ ਇਹ ਚੀਜ਼ਾਂ ਘਪਲੇ ਵਾਲੀਆਂ ਚੀਜ਼ਾਂ ਰੋਕ ਦਿਓ। ਜ਼ਿਮੀਂਦਾਰ ਆਪੇ ਆਪਦੇ ਖਾਲੇ ਸਾਫ਼ ਕਰ ਲੈਣਗੇ। ਉਹ ਵੀ ਜਦੋਂ ਕੱਚੇ ਖਾਲੇ ਸਾਫ਼ ਕਰਦੇ ਹੁੰਦੇ ਸੀ ਤੇ ਹੁਣ ਇਹਨਾਂ ਤੋਂ ਪੱਕੇ ਖਾਲੇ ਨਹੀਂ ਸਾਫ਼ ਹੁੰਦੇ। ਫਿਰ ਘਪਲੇ ਕਿਵੇਂ ਹੁੰਦੇ ਆ, ਕਿਵੇਂ ਨਰੇਗਾ ਦੀ ਦੁਰਵਰਤੋਂ ਹੁੰਦੀ ਹੈ? ਜਦੋਂ ਖਾਲੇ ਸੁੱਕੇ ਹੁੰਦੇ ਉਦੋਂ ਸਾਫ਼ ਨਹੀਂ ਕਰਦੇ, ਉਹਦੇ ਵਿੱਚ ਪਾਣੀ ਛੱਡ ਲੈਂਦੇ ਆ, ਚਲੋ ਜੀ ਨਰੇਗਾ ਦਾ ਕੰਮ ਆ ਗਿਆ ਖਾਲੇ ਦਾ, ਉਹ ਖਾਲਿਆਂ ਤੇ ਫਾਰਮੈਲਟੀਆਂ ਪੂਰੀਆਂ ਕਰ ਲੈਂਦੇ ਆ। ਜਾਣੀ ਕਿ ਨਰੇਗਾ ਵਿੱਚ ਹੋਣ ਵਾਲੇ ਘਪਲਿਆਂ ਨੂੰ ਰੋਕ ਲਓ। ਪਿੰਡ ਦੀ ਸਫਾਈ ਤੋਂ ਲੈ ਕੇ ਸਕੂਲਾਂ ਦੀ ਸਫਾਈ, ਬੂਟੇ, ਸ਼ਮਸ਼ਾਨ ਘਾਟ, ਜਿੱਥੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਫਾਇਦਾ ਹੋਵੇ, ਉਹ ਕੰਮ ਹੋਣੇ ਚਾਹੀਦੇ ਆ। ਕੋਈ ਵੀ ਸਕੀਮ ਆ, ਜਦੋਂ ਉਹਦੀ ਦੁਰਵਰਤੋਂ ਹੁੰਦੀ ਆ ਉਦੋਂ ਨੁਕਸਾਨ ਹੁੰਦਾ ਹੈ। ਨਰੇਗਾ ਦਾ ਕੰਮ ਚੱਲਣਾ ਚਾਹੀਦਾ ਹੈ, ਪਰ ਨਰੇਗਾ ਦੇ ਉਹ ਕੰਮ ਹੋਣੇ ਚਾਹੀਦੇ ਆ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਫਾਇਦਾ ਹੋਵੇ। ਕਿਤੇ ਉਹ ਖਾਲੇ ਤੇ ਲੈ ਗਏ, ਕਿਤੇ ਉਧਰ ਤੁਰ ਗਏ, ਕਿਤੇ ਉਧਰ ਤੁਰ ਗਏ, ਫਾਰਮੈਲਟੀ ਰੋਕ ਲਓ, ਕੰਮ ਉਵੇਂ ਚੱਲਣਾ ਚਾਹੀਦਾ। ਹੁਣ ਕਈਆਂ ਨੂੰ ਭੈੜਾ ਵੀ ਲੱਗੂਗਾ ਕੰਮ, ਕਿਉਂਕਿ ਕਈਆਂ ਦਾ ਅਸੀਂ ਤਾਂ ਨਹੀਂ ਪਿੰਡ ਦੀ ਸਫਾਈ ਕਰਨੀ। ਪਹਿਲਾਂ ਪਿੰਡ ਜ਼ਰੂਰੀ ਹੈ ਕਿ ਖਾਲੇ ਜ਼ਰੂਰੀ ਹੈ? ਪਹਿਲਾਂ ਪਿੰਡ ਜ਼ਰੂਰੀ ਹੈ, ਪਿੰਡ ਦੀ ਸਫਾਈ ਹੋਣੀ ਚਾਹੀਦੀ ਹੈ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਦਾਅਵੇ ਨਾਲ ਕਿ ਪਿੰਡ ਦੀ ਸਫਾਈ ਲਿਖੋ। ਮੈਂ ਸੈਂਟਰ ਨੂੰ ਵੀ ਬੇਨਤੀ ਕਰਦਾ, ਪਿੰਡ ਦੀ ਸਫਾਈ ਲਿਖੋ, ਸ਼ਮਸ਼ਾਨ ਘਾਟਾਂ ਦੀ ਸਫਾਈ ਲਿਖੋ, ਸਕੂਲਾਂ ਦੀ ਸਫਾਈ ਲਿਖੋ, ਬੂਟਿਆਂ ਦੀ ਸਫਾਈ ਲਿਖੋ। ਇਹ ਤਾਂ ਖਾਲਿਆਂ ਤੇ ਤੁਰੇ ਫਿਰਦੇ, ਵਧੀਆ ਗੱਲ ਆ ਤੁਸੀਂ ਖਾਲਿਆਂ ਤੋਂ ਰੋਕੀ ਨਰੇਗਾ। ਜਿੱਥੇ ਨਰੇਗਾ ਦੀ ਦੁਰਵਰਤੋਂ ਹੁੰਦੀ, ਦੁਰਵਰਤੋਂ ਰੋਕ ਲਓ, ਇਹਦੀ ਦੁਰਵਰਤੋਂ ਜ਼ਿਆਦਾ ਹੁੰਦੀ ਹੈ। ਤੋ ਇੰਨਾ ਕੁਝ ਕਹਿੰਦੇ ਮੈਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹੁੰਦਾ। ਜਿਹੜੇ ਹੁਣ ਮੁਫਤ ਦਿਹਾੜੀਆਂ ਲੈਂਦੇ ਆ, ਬੈਠ ਉੱਠ ਕੇ ਲੈਂਦੇ ਲੈਂਦੇ ਆ, ਉਹਨਾਂ ਦੇ ਢਿੱਡ 'ਚ ਪੀੜ ਹੋਊਗੀ। ਪਰ ਜਿਹੜੇ ਪਿੰਡਾਂ ਨੂੰ ਪਿਆਰ ਕਰਨ ਵਾਲੇ, ਪੰਜਾਬ ਨੂੰ ਪਿਆਰ ਕਰਨ ਵਾਲੇ, ਜਿਹੜੇ ਪਿੰਡ ਦੀ ਨੁਹਾਰ ਬਦਲਣ ਵਾਲੇ, ਉਹ ਅੱਗੇ ਸ਼ੇਅਰ ਕਰਨਗੇ ਤੇ ਸ਼ੇਅਰ ਵੀ ਕਰ ਦਿਓ, ਕਿਉਂਕਿ ਹੁਣ ਨਰੇਗਾ ਦਾ ਰੌਲਾ ਪੈ ਰਿਹਾ, ਸੈਂਟਰ ਨੇ ਕੁਝ ਕੰਡੀਸ਼ਨਾਂ ਲਾਤੀਆਂ, ਕੁਝ ਸਕੀਮ ਬਦਲਤੀ, ਪਰ ਇਹਨੂੰ ਬਦਲੋ ਨਾ, ਇਹਦੇ ਉੱਤੇ ਇਹਦੇ ਵਿੱਚ ਸੁਧਾਰ ਕਰ ਦਿਓ। ਕੰਮ ਉਹੀ ਦੇਈ ਚੱਲੋ, ਉਵੇਂ ਦੇਈ ਚੱਲੋ। ਦੁਬਾਰਾ ਮੈਂ ਫੇਰ ਰਿਪੀਟ ਕਰਦਾ ਵੀ ਇੱਕ ਤਾਂ ਪਿੰਡ ਦੀ ਸਫਾਈ, ਸਕੂਲਾਂ ਦੀ ਸਫਾਈ, ਸ਼ਮਸ਼ਾਨ ਘਾਟਾਂ ਦੀ ਸਫਾਈ ਤੇ ਬੂਟੇ। ਜਾਣੀ ਕਿ ਇੱਕ ਗੱਲ ਮੈਂ ਕਹਿਣੀ ਭੁੱਲ ਗਿਆ ਸੀ, ਜਾਣੀ ਕਿ ਹਰ ਇੱਕ ਨਰੇਗਾ ਆਪਦੇ ਆਪਦੀ ਹੱਦ ਦੇ ਵਿੱਚ ਕੰਮ ਕਰੇ। ਹੁਣ ਕੀ ਹੁੰਦਾ, ਭਰ ਲੈਂਦੇ ਟਰਾਲੀ, ਉਹ ਲੈ ਜਾਂਦੇ ਆ, ਅੱਧਾ ਤਾਂ ਜਾਣ ਆਉਣ ਤੇ ਟਾਈਮ ਲੱਗ ਜਾਂਦਾ। ਹਰ ਇੱਕ ਪਿੰਡ ਦੀ ਨਰੇਗਾ ਆਪਦੇ ਆਪਦੇ ਹੱਦ ਦੇ ਵਿੱਚ ਕੰਮ ਕਰੇ। ਹੁਣ ਕੀ ਹੁੰਦਾ, ਦੂਜੇ ਪਿੰਡ ਦੇ ਦੂਜੇ ਪਿੰਡ 'ਚ ਕੰਮ ਕਰੀ ਜਾਂਦੇ ਆ, ਕੋਈ ਕਿਵੇਂ, ਕੋਈ ਕਿਵੇਂ, ਕੋਈ ਕਿਵੇਂ। ਜਾਣੀ ਕਿ ਇਹਦੀ ਦੁਰਵਰਤੋਂ ਰੋਕ ਲਓ। ਪਿੰਡਾਂ ਦਾ ਪਿੰਡਾਂ ਵਿੱਚ ਕੰਮ ਹੋਵੇ, ਦੂਜੇ ਪਿੰਡ ਦਾ ਦੂਜੇ ਵਿੱਚ ਨਾ ਜਾਵੇ, ਜਾਣੀ ਕਿ ਇੱਕ ਅਧਿਕਾਰ ਖੇਤਰ ਦੇ ਵਿੱਚ ਕੰਮ ਹੋਣੇ ਚਾਹੀਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਮੇਰੇ ਤੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।